ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ Shanti guess paper Punjabi ਲਾਜ਼ਮੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ shanti guess paper ਲੈ ਕੇ ਆਏ ਪੰਜਾਬੀ ਲਾਜ਼ਮੀ ਦਾ। ਇਸ ਤੋਂ ਇਲਾਵਾ ਆਪਣੀ ਜਿਹੜੀ ਕਿ ਆਲਰੇਡੀ ਵੀਡੀਓਜ਼ ਆਪਾਂ ਨੇ ਅਪਲੋਡ ਕੀਤੀਆਂ, ਤੁਹਾਡਾ ਸਾਰਾ ਸਿਲੇਬਸ ਆਪਾਂ ਨੇ ਕਵਰ ਕਰਵਾਇਆ ਹੋਇਆ। ਪਲੇਲਿਸਟ ਇਹ ਤੁਹਾਨੂੰ ਜਿਹੜੇ ਕਿ ਸਾਰੀਆਂ ਸਿਲੇਬਸ ਦੀਆਂ ਵੀਡੀਓਜ਼ ਪਲੇਲਿਸਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਮੈਸਟਰ ਫਸਟ ਸੈਮ ਫਸਟ ਵਾਲੀ ਪਲੇਲਿਸਟ ਦੇ ਵਿੱਚੋਂ ਮਿਲ ਜਾਣਗੀਆਂ। ਮੈਂ ਉਹਨੂੰ ਪਿੰਨ ਕਰ ਦੂੰਗੀ, ਜਿਹਦੇ ਵਿੱਚ ਤੁਹਾਡਾ ਗ੍ਰਾਮਰ ਅਤੇ ਤੁਹਾਡੇ ਜਿਹੜੇ ਕਿ ਕਵਿਤਾਵਾਂ, ਕਵਿਤਾਵਾਂ ਦੇ ਕੇਂਦਰੀ ਭਾਵ ਸਾਰ ਸਭ ਕੁਝ ਕਰਵਾਇਆ ਹੋਇਆ, ਪਾਸਿੰਗ ਫਾਰਮੂਲਾ, ਠੀਕ ਹੈ, ਅਤੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਆਪਾਂ ਨੇ ਅਪਲੋਡ ਕੀਤੇ ਹੋਏ ਨੇ। ਹਾਂਜੀ, ਪੰਜਾਬੀ ਲਾਜ਼ਮੀ। ਹਾਂਜੀ, ਪ੍ਰਸੰਗ ਸਾਹਿਤ ਵਿਆਖਿਆ ਦੇ ਜਿਹੜੇ ਕਿ ਕਾਵਿ ਟੋਟੇ ਦਿੱਤੇ ਹੋਏ ਨੇ, ਜਿਹਨਾਂ ਤੁਸੀਂ ਪ੍ਰਸੰਗ ਸਾਹਿਤ ਵਿਆਖਿਆ ਕਰਨੀ ਆ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਅੰਮ੍ਰਿਤਾ ਪ੍ਰੀਤਮ। ਬਹਾਦਰ ਲੋਕ ਮੇਰੇ ਡੈਸ਼ ਨਹੀਂ ਹੁੰਦਾ, ਅੰਮ੍ਰਿਤਾ ਪ੍ਰੀਤਮ। ਸੱਜਣ ਦੀ ਭਲਾ ਰੁੱਤੇ ਮਰਨਾ, ਸ਼ਿਵ ਕੁਮਾਰ ਬਟਾਲਵੀ। ਇਖਲਾਕ ਦੀ ਅੱਡੀ ਅੱਗਾ ਮੱਛੀਆਂ, ਸ਼ਿਵ ਕੁਮਾਰ ਬਟਾਲਵੀ। ਸੌ ਗਈਆਂ ਹਵਾਵਾਂ ਭੱਠੀ ਵਾਲੀਏ, ਸ਼ਿਵ ਕੁਮਾਰ ਬਟਾਲਵੀ। ਇਹ ਬੇਪਰਵਾਹ ਪੰਜਾਬ ਦੇ ਉਲਾਰ ਕੇ, ਪ੍ਰੋਫੈਸਰ ਪੂਰਨ ਸਿੰਘ। ਤੱਕ ਤੱਕ ਖੂਹ ਦੀ ਡੈਸ਼ ਡੈਸ਼ ਵੱਡੇ ਵੱਡੇ, ਪ੍ਰੋਫੈਸਰ ਪੂਰਨ ਸਿੰਘ। ਖਾੜ ਖਾੜ ਚੱਲਣ, ਪ੍ਰੋਫੈਸਰ ਪੂਰਨ ਸਿੰਘ। ਸੀਨੇ ਵਿੱਚ ਖਿੱਚ ਜਿਨ੍ਹਾਂ ਦੇ ਰਹਿੰਦੀ ਉਹ ਵਾਲੀ ਇਹ ਕਵਿਤਾ, ਭਾਈ ਵੀਰ ਸਿੰਘ। ਮੰਜ਼ਲ ਤੇਰੀ ਬਹੁਤ ਚਰਖਿਆ ਤੂੰ ਤੂੰ, ਧਨੀ ਰਾਮ ਚਾਤ੍ਰਿਕ। ਹੈ ਅਸਲੇ ਵਿਸ਼ਵ ਕਲਾ, ਬਾਬਾ ਬਲਵੰਤ। ਅਮਲ ਹੀ ਅਮਲ, ਠੀਕ ਹੈ, ਬਾਬਾ ਬਲਵੰਤ। ਨਵੇਂ ਵਿਗਿਆਨ ਦੀ ਨੀਚਤਾ ਬਦਲੀ, ਬਾਬਾ ਬਲਵੰਤ। ਹਜ਼ਾਰਾਂ ਹੀ ਸਾਲਾਂ ਜੀਵਨ ਹਨੇਰਾ, ਬਾਬਾ ਬਲਵੰਤ। ਮੁੜ ਮੈਦੇ ਬਾਸਮਤੀਆਂ ਕੁਰਬਾਨ ਹੋ ਗਿਆ, ਪ੍ਰੋਫੈਸਰ ਮੋਹਨ ਸਿੰਘ। ਤੇ ਸਟੂਡੈਂਟਸ, ਤੁਸੀਂ ਜਿਹੜੇ ਕਿ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਤੇ ਮਾਡਲ ਟੈਸਟ ਪੇਪਰ ਵਾਲੀ ਵੀਡੀਓ ਜ਼ਰੂਰ ਵਾਚ ਕਰ ਲੈਣਾ। ਵਿੱਚ ਰੰਗਾਂ ਦੇ ਛਿੰਝਾਂ ਕਟਾਰ ਸਾਡੀ, ਪ੍ਰੋਫੈਸਰ ਮੋਹਨ ਸਿੰਘ। ਮਾਂ ਵਰਗਾ ਘਣਛਾਵਾਂ, ਪ੍ਰੋਫੈਸਰ ਮੋਹਨ ਸਿੰਘ। ਵਾਂਗਾਂ ਛੱਡ ਦੇ ਹੰਝੂਆਂ ਫੇਰ ਐਵੇਂ, ਪ੍ਰੋਫੈਸਰ ਮੋਹਨ ਸਿੰਘ। ਜੇ ਤੁਸੀਂ ਸਾਰੀਆਂ ਕਵਿਤਾਵਾਂ ਦੇ ਯਾਦ ਨਹੀਂ ਕਰਨੇ ਤਾਂ ਮੈਂ ਉਹ ਪਾਸਿੰਗ ਵੀਡੀਓ 'ਚ ਦੱਸਿਆ ਹੋਇਆ ਤੁਸੀਂ ਕਿੰਨੀਆਂ ਕਵਿਤਾਵਾਂ ਕਰ ਲੈਣੀਆਂ ਨੇ, ਤਾਂ ਤੁਸੀਂ ਉਹ ਵਾਲੀ ਵੀਡੀਓ ਵਾਚ ਕਰ ਲੈਣਾ। ਉਹ ਸ਼ੀਸ਼ੇ ਵਿੱਚ ਡੈਸ਼ ਵੇਖ ਕਰੇ, ਪਾਲ ਕੌਰ ਦੀ। ਤੇ ਅੱਗੇ ਹੈ, ਅਸੀਂ ਤਾਂ ਉਮਰ ਡੈਸ਼ ਜਿਹਾ ਰੋਂਦਾ, ਪਾਲ ਕੌਰ। ਇੰਜ ਜਦੋਂ ਕਦੇ ਵੀ ਡੈਸ਼ ਸੰਵਾਦ, ਪਾਲ ਕੌਰ। ਹਰ ਮੋੜ 'ਤੇ ਸਲੀਬਾਂ ਜਗਤਾਰ, ਇਹਨਾਂ ਦੇ ਪਾਵਿਆਂ ਡੈਸ਼ ਜਗਤਾਰ। ਕੀ ਇਹ ਇਨਸਾਫ ਚੜ੍ਹਨ ਲਹਿਣਗੇ, ਇਹ ਵੀ ਸ਼ਾਇਦ ਡੈਸ਼ ਬੁਝੇ ਰਹਿਣਗੇ, ਸੁਰਜੀਤ ਪਾਤਰ। ਜੋ ਆਪਣੀ ਮਾਂ ਨੂੰ ਮਾਂ, ਸੁਰਜੀਤ ਪਾਤਰ। ਮੈਂ ਕਦੇ ਕਹਿਣਾ ਉਡਾਰੀਏ, ਸੁਰਜੀਤ ਪਾਤਰ। ਸੋਚਦਾ ਹਾਂ ਡੈਸ਼ ਜਾਨ ਪਿਆਰੀ, ਸੁਰਜੀਤ ਪਾਤਰ। ਇਸ ਅਦਾਲਤ ਵਿੱਚ ਬੰਦੇ ਡੈਸ਼ ਖੜ੍ਹੇ ਰਹਿਣਗੇ, ਸੁਰਜੀਤ ਪਾਤਰ। ਹਾਂਜੀ, ਇਹ ਤੁਹਾਨੂੰ ਦੋ ਪੈਰੇ ਆਉਣਗੇ ਜਿਹਦੇ ਵਿੱਚ ਤੁਸੀਂ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੋਊਗੀ, ਠੀਕ ਹੈ। ਤੇ ਪ੍ਰਸੰਗ ਸਹਿਤ ਵਿਆਖਿਆ 'ਚ ਮੈਂ ਤੁਹਾਨੂੰ ਦੱਸਿਆ ਵੀ ਜਾਂ ਤਾਂ ਫਸਟ ਵਾਲੇ, ਠੀਕ ਹੈ, ਜਾਂ ਫਿਰ ਐਂਡ ਵਾਲੇ।
ਹਾਂਜੀ, ਪ੍ਰਸੰਗ ਸਹਿਤ ਵਿਆਖਿਆ ਅੱਗੇ ਐਕਸਪਲੇਨ ਕੀਤੀ ਹੋਈ, ਡਾਲੀ ਨਾਲੋਂ ਤੋੜਨਾ ਸਾਨੂੰ ਅਸਾਂ ਹੱਟ ਮਹਿਕ ਦੀ ਲਾਈ। ਠੀਕ ਹੈ, ਭਾਈ ਵੀਰ ਸਿੰਘ ਦੀ ਹੈ ਇਹ। ਕਾਵਿ ਟੋਟਿਆਂ ਦੀ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਕਿ ਸੋਲਵ ਹੈ। ਠੀਕ ਹੈ, ਅੱਗੇ ਹੈ ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਤੇ ਲੈ ਕੇ ਰੱਬ ਜਿਸ ਤੋਂ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ, ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆ ਮੁਰਝਾਂਦੇ, ਐਪਰ ਫੁੱਲਾਂ ਦੇ ਮੁਰਝਾਇਆ ਬੂਟਾ ਸੁੱਕ ਜਾਏ। ਤੇ ਅੱਗੇ ਹੈਗਾ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਆਰਾਮ ਨਹੀਂ ਬਹਿੰਦੇ, ਉਹ ਘਰ ਆਰਾਮ ਨਹੀਂ ਬਹਿੰਦੇ। ਨਿਹੁੰ ਵਾਲੇ ਨੈਣਾਂ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਹੈ ਟੋਰ ਅਨੰਤ ਉਹਨਾਂ ਦੀ, ਵਸਲੋਂ ਮੂਹਰੇ ਮੁਕਾਮ ਨਾ ਕੋਈ, 100 ਸਾਲ ਪਏ ਨਿੱਤ ਰਹਿੰਦੇ। ਤੇ ਹਾਂਜੀ, ਵਾਂਗਾਂ ਛੱਡ ਕੇ ਹੰਝੂਆਂ ਵਾਲੀਏ ਨੀ ਪੈਰ ਧਰਨ ਦੇ ਮੈਨੂੰ ਰਕਾਬ ਉੱਤੇ, ਸਾਡੇ ਦੇਸ਼ 'ਤੇ ਬਣੀ ਆ ਭੀੜ ਭਾਰੀ, ਟੁੱਟ ਪਏ ਨੇ ਵੈਰੀ ਪੰਜਾਬ ਉੱਤੇ। ਰੋ ਰੋ ਕੇ ਪਾਣੀ ਨਾ ਫੇਰ ਐਵੇਂ ਮੇਰੇ ਸੋਹਣੇ ਪੰਜਾਬ ਦੀ ਆਬ ਉੱਤੇ। ਸਰ੍ਹੋਂ ਵਰਗੀ ਜਵਾਨੀ ਮੈਂ ਫੂਕਣੀ ਹੈ, ਬਹਿ ਗਏ ਭੂੰਡ ਜੇ ਆ ਕੇ ਗੁਲਾਬ ਉੱਤੇ। ਪ੍ਰੋਫੈਸਰ ਮੋਹਨ ਸਿੰਘ ਦੀ ਹੈ। ਤਰੱਕੀ ਕੁਝ ਨਹੀਂ ਹੋਈ ਭਿਆਨਕ ਅਕਲ ਦੇ ਨਿਸ ਦਿਨ ਹਨੇਰੇ ਵੱਧਦੇ ਜਾਂਦੇ ਨੇ, ਨਵੇਂ ਗੁੰਝਲ ਨਵੇਂ ਫੰਦੇ ਪਏ ਜੀਵਨ ਦੇ ਛਾਂਦੇ ਨੇ। ਹਾਂਜੀ, ਇਹਦੇ ਕਾਵਿ ਟੋਟ ਪ੍ਰਸੰਗ ਸਹਿਤ ਵਿਆਖਿਆ ਕਾਵਿ ਟੋਟੇ ਦੀ। ਅੱਗੇ ਹੈਗਾ ਧਰਤੀ 'ਤੇ ਲਹੂ ਵਸਿਆ ਕਬਰਾਂ ਪਈਆਂ ਚੋਣ, ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਠੀਕ ਹੈ, ਨੈਕਸਟ। ਹਾਂਜੀ, ਅੱਗੇ ਹੈਗਾ ਜੋ ਆਪਣੀ ਮਾਂ ਨੂੰ ਮਾਂ ਨਾ ਕਹੇ ਉਹ ਛਾਂ ਵੱਲੋਂ ਥੁੜ ਜਾਵੇਗਾ, ਧੁੱਪਾਂ ਬੇਗਾਨੀਆਂ ਸਹਿ ਸਹਿ ਕੇ ਇੱਕ ਦਿਨ ਆਪੇ ਮੁੜ ਆਵੇਗਾ, ਉਸ ਨੂੰ ਜਾਪੇਗਾ ਵਾਂਝ ਜਿਵੇਂ ਉਹਦੀ ਠੰਡੜੀ ਮਾਂ ਨੇ ਮਾਰੀ ਹੈ। ਆਵਾਜ਼, ਠੀਕ ਹੈ, ਆਵਾਜ਼ ਮਤਲਬ ਕਿ ਦੁੱਖਾਂ ਦੇ ਖਿਲਾਫ ਅਜੇ ਲੜਨਾ ਹੈ, ਭੁੱਖਾਂ ਦੇ ਖਿਲਾਫ ਅਜੇ ਲੜਨਾ ਹੈ। ਅੱਗੇ ਹਾਂਜੀ, ਹਜ਼ਾਰਾਂ ਹੀ ਸਾਲ ਤੋਂ ਇਹ ਕਹਿਣਾ ਵਾਲੇ ਕਈ ਤੁਰ ਗਏ, ਪਰ ਇਹ ਬਾਕੀ ਹੈ ਦੁਨੀਆ। ਠੀਕ ਹੈ, ਬਾਬਾ ਬਲਵੰਤ ਦੀ ਦੁਨੀਆ ਨਾਸ਼ਮਾਨਤਾ ਬਾਰੇ ਦੱਸਿਆ ਉਹਦੇ ਵਿੱਚ। ਤੇ ਹਾਂਜੀ, ਅੱਗੇ ਹੈਗਾ ਕਿ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ, ਕਿ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦੇ ਸੁਣਦੇ ਸੁੱਕ ਗਏ। ਠੀਕ ਹੈ, ਹੁਸਨ ਪਦਾਰਥ ਮਹਿਲ ਮਨਾਰੇ ਮੇਲੇ ਤੇ ਨਜ਼ਾਰੇ।
ਸ਼ੂ ਮਹਿਬੂਬੀ ਬਾਝੋਂ ਖੇੜਾ, ਮੁੜ ਜਾਵੇ ਝੜ ਜਾਵੇ, ਖੁਦ ਤੇ ਖੜ੍ਹ ਕੇ। ਜੀ, ਕਿਸੇ ਕਾਵਿ ਟੋਟੇ। ਅੱਗੇ ਹੈਗੇ ਨੇ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ। ਚਰਖਾ ਸ਼ੋਰ, ਸਿਪਾਹੀ ਦਾ ਦਿਲ ਸ਼ੋਰ, ਅੱਜ ਆਖਾਂ ਵਾਰਿਸ ਸ਼ਾਹ ਨੂੰ, ਅਸਾਂ ਤਾਂ ਜੋਬਨ ਦੀ ਰੁੱਤੇ ਮਰਨਾ, ਵਿਸਾਖੀ ਦਾ ਮੇਲਾ ਜਾਂ ਅਧਿਆਪਕ ਦਿਵਸ, ਪੰਜਾਬ ਦੇ ਮਜ਼ਦੂਰ ਜਾਂ ਸੁਕਰਾਤ ਨੂੰ ਮਿਲਣਾ ਸ਼ੋਰ ਨੇ, ਵੈਰੀ ਇੰਪੋਰਟੈਂਟ। ਠੀਕ ਹੈ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚਸ਼ਮਾ ਇੱਛਾ ਬਲ ਤੇ ਡੂੰਘੀਆਂ ਛਾਵਾਂ, ਗੁਰੂ ਨਾਨਕ ਨੂੰ, ਜਵਾਨਾ ਸ਼ੋਰ, ਜ਼ਖਮ ਜਾਂ ਬਚਪਨ ਜਾਂ ਖਜ਼ਾਨਾ, ਤੈਨੂੰ ਦਿਆਂ ਹੰਝੂਆਂ ਦਾ ਭਾੜਾ ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹਾਏ ਨਾ ਤੋੜੀਂ ਵੇ ਦਿਲ ਮੇਰਾ ਹੈਗਾ, ਹਾਏ ਨਾ ਤੋੜੀਂ ਵੇ ਦਿਲ ਮੇਰਾ, ਤਰੱਕੀ ਜਾਂ ਦੁਨੀਆ, ਆਦਮੀ ਤੇ ਸ਼ੀਸ਼ਾ ਜਾਂ ਚੋਰੀ ਜਾਰੀ ਵਾਨੀ ਸ਼ੋਰ, ਹਰ ਮੋੜ ਤੇ ਸਲੀਬਾ, ਜਵਾਨ ਪੰਜਾਬ ਦੇ ਜਾਂ ਅਧਿਆਪਕ ਦਿਵਸ, ਮਾਣ ਜਾਂ ਤਗਮੇ। ਦੋ ਆਉਣਗੇ, ਕਵਿਤਾ ਦਾ ਸਾਰ ਤੇ ਕੇਂਦਰੀ ਭਾਵ, ਦੋ ਕਵਿਤਾਵਾਂ ਦੇ। ਤੁਸੀਂ ਦੋਨਾਂ ਚੋਂ ਇੱਕ ਦਾ ਕਰਨਾ ਹੋਊਗਾ, ਇੱਕ ਦਾ ਹੀ ਕੇਂਦਰੀ ਭਾਵ, ਇੱਕ ਦਾ ਹੀ ਸਾਰ। ਹਾਂਜੀ, ਅੱਗੇ ਹੈਗੇ ਨੇ ਤਿੰਨ ਸ਼ਾਰਟ ਕੁਐਸਚਨ ਨੇ। ਦੁਨੀਆ ਬਾਰੇ ਲੋਕਾਂ ਨੇ ਕੀ ਕਿਹਾ ਹੈ, ਵੱਖ-ਵੱਖ ਲੋਕਾਂ ਨੇ ਕੀ ਕਿਹਾ। ਦੇਖ ਕਬੀਰਾ ਰੋਇਆ ਕਵਿਤਾ ਦੀ ਸੁਰ ਕਿਹੋ ਜਿਹੀ ਹੈ? ਆਦਮੀ ਸ਼ੀਸ਼ੇ ਵਿੱਚ ਆਪਣਾ ਕੀ ਵੇਖਦਾ ਹੈ ਤੇ ਕੀ ਨਹੀਂ ਦੇਖਦਾ? ਔਰਤ ਸਭ ਤੋਂ ਪਹਿਲਾਂ ਕਿਹੜੇ-ਕਿਹੜੇ ਰਾਹ 'ਤੇ ਤੁਰਨ ਦਾ ਫੈਸਲਾ ਕਰਦੀ ਹੈ? ਚਰਖਾ ਕਵਿਤਾ ਕਿਸ ਦੀ ਰਚਨਾ ਹੈ? ਮਹਿਬੂਬੀ ਸ਼ੂਹ ਕਿਸ ਤਰ੍ਹਾਂ ਪ੍ਰਾਪਤ ਹੁੰਦੀ ਹੈ? ਚਰਖਾ ਕਵਿਤਾ ਵਿੱਚ ਚਰਖੇ ਦੇ ਕਿਹੜੇ-ਕਿਹੜੇ ਅੰਗਾਂ ਦਾ ਜ਼ਿਕਰ ਹੈ? ਸਿਪਾਹੀ ਜੰਗ ਵਿੱਚ ਆਪਣੇ ਸ਼ਹੀਦ ਹੋ ਜਾਣ ਦੀ ਹਾਲਤ ਵਿੱਚ ਆਪਣੀ ਪਤਨੀ ਨੂੰ ਕੀ ਕਹਿੰਦੇ ਨੇ, ਕੀ ਕਹਿੰਦਾ ਹੈ? ਮਾਂ ਨੂੰ ਘਣੀ ਛਾਂ ਵਾਲਾ ਬੂਟਾ ਕਿਉਂ ਕਿਹਾ ਗਿਆ? ਅੱਜ ਆਖਾਂ ਵਾਰਿਸ ਸ਼ਾਹ ਨੂੰ ਕਵਿਤਾ ਦਾ ਸੰਬੰਧ ਕਿਹੜੀ ਦੁਖਦਾਇਕ ਘਟਨਾ ਨਾਲ ਹੈ? ਪੂਰਨ ਸਿੰਘ ਅਨੁਸਾਰ ਪੰਜਾਬ ਕਿਸ ਦੇ ਨਾਂ ਉੱਤੇ ਜਿਉਂਦਾ ਹੈ? ਗੁਰੂ ਨਾਨਕ ਨੂੰ ਕਵਿਤਾ ਦਾ ਸੰਬੰਧ ਕਿਹੜੀ ਦੁਖਾਂਤਕ ਘਟਨਾ ਨਾਲ ਹੈ? ਦੇਖ ਕਬੀਰਾ ਰੋਇਆ ਕਵਿਤਾ ਦੀ ਸੁਰ ਕਿਹੋ ਜਿਹੀ ਹੈ? ਅਮਨ ਦੀ ਅੱਖ ਚੁੱਭਣ ਤੋਂ ਕੀ ਭਾਵ ਹੈ? ਉਮਰ ਬੀਤਣ ਨਾਲ ਬੰਦੇ ਵਿੱਚ ਕੀ ਤਬਦੀਲੀ ਆਉਂਦੀ ਹੈ? ਸ਼ੂ ਮਹਿਬੂਬੀ ਕਵਿਤਾ ਦਾ ਕੇਂਦਰੀ ਭਾਵ। ਜਵਾਨ ਪੰਜਾਬ ਦੇ ਕਵਿਤਾ ਵਿੱਚ ਪੰਜਾਬ ਦੇ ਕਿਹੜੇ-ਕਿਹੜੇ ਦਰਿਆਵਾਂ ਦਾ ਜ਼ਿਕਰ ਆਇਆ ਹੈ? ਸਿਪਾਹੀ ਦਾ ਦਿਲ ਕਵਿਤਾ ਵਿੱਚ ਸਿਪਾਹੀ ਦੀ ਪਤਨੀ ਕਿਉਂ ਰੋ ਰਹੀ ਸੀ? ਤੇ ਰਾਜਨੀਤੀ ਕਵਿਤਾ ਵਿੱਚ ਰਾਜਨੀਤੀ ਰੂਪੀ ਫਿਲਮ ਦਾ ਹੀਰੋ ਤੇ ਹੀਰੋਇਨ ਕੌਣ ਹੁੰਦੇ ਨੇ? ਜਵਾਨ ਪੰਜਾਬ ਦੇ ਕਵਿਤਾ ਵਿੱਚ ਪੰਜਾਬ ਵਿੱਚ ਕਿਹੜੇ-ਕਿਹੜੇ ਦਰਿਆਵਾਂ ਦਾ ਜ਼ਿਕਰ ਹੈ? ਗੁਲਾਬ ਦੇ ਫੁੱਲ ਦੇ ਮੁਰਝਾਉਣ 'ਤੇ ਕੀ ਹੋਇਆ? ਕਵੀ ਅਮਨ ਦੀ ਅੱਖ ਚੁੱਭਣ 'ਤੇ ਕਿਹਨੂੰ ਫੂਕਾਂ ਮਾਰਨ ਲਈ ਕਹਿੰਦਾ ਹੈ? ਖਜ਼ਾਨਾ ਕਵਿਤਾ ਰਚਨਹਾਰਾ ਕੌਣ ਹੈ, ਰਚਨਕਾਰ? ਸੁਕਰਾਤ ਨੇ ਮੁੱਖ ਪਾਤਰ ਨੂੰ ਮਿਲਣ ਤੋਂ ਕਿਉਂ ਇਨਕਾਰ ਕੀਤਾ ਸੀ? ਸੁਖਸਤ ਨੇ। ਕਾਵਿ ਸੁਮੇਲ ਕਾਵਿ ਸੰਗ੍ਰਹਿ ਵਿੱਚ ਬਾਬਾ ਬਲਵੰਤ ਦੀਆਂ ਕਿਹੜੀਆਂ ਕਵਿਤਾਵਾਂ ਦੇ ਨਾਂ ਦੱਸਣੇ ਨੇ, ਕਿਹੜੀਆਂ ਨੇ? ਹਾਂਜੀ, ਉਸ ਤੋਂ ਅੱਗੇ ਜ਼ਖਮ ਕਵਿਤਾ ਕਿਸ ਨੇ ਲਿਖੀ ਹੈ? ਸੁਰਜੀਤ ਪਾਤਰ ਦੀ ਕਵਿਤਾ ਪਿਆਰਾ ਵਿੱਚ ਉਹ ਕਿਹੋ ਜਿਹਾ ਮੁੰਡਾ ਸੀ? ਹਾਂਜੀ, ਸ਼ੂ ਮਹਿਬੂਬੀ ਕਵਿਤਾ ਕਿਸ ਨੇ ਲਿਖੀ? ਅਸਲੀ ਖੇੜੇ ਦਾ ਭੇਦ ਕਿਸ ਤਰ੍ਹਾਂ ਸਮਝ ਆਉਂਦਾ ਹੈ? ਚਸ਼ਮੇ ਨੇ ਆਪਣੇ ਲਗਾਤਾਰ ਚੱਲਣ ਬਾਰੇ ਕੀ ਉੱਤਰ ਦਿੱਤਾ? ਛੱਲੀਆਂ ਦੇ ਅੰਬਾਰ ਤੋਂ ਕੀ ਭਾਵ ਹੈ? ਪੰਜਾਬ ਦੇ ਜਵਾਨਾਂ ਦਾ ਸੁਭਾਅ ਕਿਹੋ ਜਿਹਾ ਹੈ? ਇਨਸਾਨ ਵਿਚਲੇ ਰੱਬ ਦਾ ਟੁਕੜਾ ਕੀ ਹੈ ਤੇ ਇਸ ਦੇ ਮਰਨ ਉਪਰੰਤ ਕੀ ਹੁੰਦਾ ਹੈ? ਕਵੀ ਅਨੁਸਾਰ ਦਿਲ ਵਿੱਚ ਕੌਣ ਵਸਦਾ ਹੈ? ਪੰਜਾਬ ਦੇ ਦਰਿਆ ਕਵਿਤਾ ਕਿਸ ਕਵੀ ਦੀ ਰਚਨਾ ਹੈ? ਬਲਦ ਦੇ ਸਿੰਗ 'ਤੇ ਦੁਨੀਆ ਕਿਵੇਂ ਖੜ੍ਹੀ ਹੈ? ਚਰਖਾ ਕਵਿਤਾ ਵਿੱਚ ਕਿਹੜੀ ਮੰਜ਼ਿਲ ਦੀ ਗੱਲ ਕੀਤੀ ਗਈ ਹੈ? ਪੰਜਾਬ ਦੇ ਮਜ਼ਦੂਰ ਕਵਿਤਾ ਵਿੱਚ ਮਜ਼ਦੂਰ ਕਿਹੋ ਜਿਹੇ ਨੇ?
ਜਵਾਨਾ ਕਵਿਤਾ ਦਾ ਕੇਂਦਰੀ ਭਾਵ ਲਿਖੋ। ਇੱਛਾ ਬਲ ਤੇ ਡੂੰਘੀਆਂ ਛਾਵਾਂ ਕਵਿਤਾ ਕਿਸ ਦੀ ਰਚਨਾ ਹੈ? ਵਿਸਾਖੀ ਦਾ ਮੇਲਾ ਲੱਗਣ ਸਮੇਂ ਕੁਦਰਤੀ ਵਾਤਾਵਰਨ ਕਿਹੋ ਜਿਹਾ ਹੁੰਦਾ? ਤਰੱਕੀ ਕਵਿਤਾ ਦਾ ਕੇਂਦਰੀ ਭਾਵ। ਕਿਸ ਦੇ ਰੋਣ 'ਤੇ ਵਾਰਿਸ ਸ਼ਾਹ ਨੇ ਵੈਣ ਲਿਖ ਲਿਖ ਮਾਰੇ ਸਨ? ਕਵੀ ਅਨੁਸਾਰ ਅੱਜ ਕੱਲ੍ਹ ਦੇ ਲੁਟੇਰੇ ਕਿਸ ਕਿਸਮ ਦੇ ਨੇ? ਤੇ ਪਿਆਰਾ ਕਵਿਤਾ ਦਾ ਪਿਆਰਾ ਕਿਹੋ ਜਿਹਾ ਵਿਦਿਆਰਥੀ ਸੀ? ਹੁਕਮਰਾਨਾਂ ਤੋਂ ਇਨਸਾਫ ਦੀ ਆਸ ਕਿਉਂ ਨਹੀਂ? ਔਰਤ ਸਭ ਤੋਂ ਪਹਿਲਾਂ ਕਿਹੜੇ ਰਾਹ ਉੱਤੇ ਤੁਰਨ ਦਾ ਫੈਸਲਾ ਕਰਦੀ ਹੈ? ਕਵੀ ਨਵੇਂ ਗਿਆਨ ਦੀ ਰੋਸ਼ਨੀ ਬਾਰੇ ਕੀ ਕਹਿੰਦਾ ਹੈ? ਪਿਆਰਾ ਕਿਹੋ ਜਿਹਾ ਵਿਦਿਆਰਥੀ ਸੀ? ਹੁਕਮਰਾਨ ਤੋਂ ਇਨਸਾਫ ਦੀ ਆਸ ਕਿਉਂ ਨਹੀਂ? ਦੋਸਤ ਗੋਪੀ ਦੇ ਪਿਆਰ ਵਿੱਚ ਉਲਝੇ ਮਰਦ ਆਪਣੀ ਪਤਨੀ ਨੂੰ ਕੀ ਕਹਿੰਦੇ ਨੇ? ਕਵੀ ਅਨੁਸਾਰ ਅੱਜ ਕੱਲ੍ਹ ਦੇ ਲੁਟੇਰੇ ਕਿਸ ਕਿਸਮ ਦੇ ਨੇ? ਤੇ ਅੱਗੇ ਇਹਨਾਂ ਦੇ ਆਨਸਰ ਦੇ ਰੱਖੇ ਨੇ, ਤੁਸੀਂ ਇਹਨਾਂ ਨੂੰ ਰੀਡ ਕਰ ਲੈਣਾ, ਠੀਕ ਹੈ। ਇਹ ਸੋਲਵਡ ਨੇ, ਤੁਸੀਂ ਬਸ ਅੱਗੇ ਅੱਗੇ ਆਪਣਾ ਵਾਚ ਕਰੀ ਜਾਣਾ ਤੇ ਚੈਨਲ ਨੂੰ ਵੱਧ ਤੋਂ ਵੱਧ ਜਿਹੜੇ ਕਿ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਸਾਰੀ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਹਾਂਜੀ, ਅੱਗੇ ਜ਼ਖਮ ਕਵਿਤਾ ਦਾ ਕੇਂਦਰੀ ਭਾਵ। ਅਦਾਲਤ ਵਿੱਚ ਕੀ ਕੁਝ ਹੁੰਦਾ ਹੈ? ਹਾਂਜੀ, ਇਹ ਸਾਰੇ ਸ਼ਾਰਟ ਕੁਐਸਚਨ ਨੇ ਜਿਨ੍ਹਾਂ ਦੇ 1 1 ਮਾਰਕਸ ਹੋਣਗੇ ਇਹ।
ਅੱਗੇ ਇੰਪੋਰਟੈਂਟ ਲੇਖ ਨੇ ਜਿਹੜੇ, ਇਸਤਰੀਆਂ ਵਿੱਚ ਅਸੁਰੱਖਿਆ ਦੀ ਭਾਵਨਾ, ਸੋਸ਼ਲ ਮੀਡੀਆ, ਭ੍ਰਿਸ਼ਟਾਚਾਰ, ਵਿਦਿਆਰਥੀ ਤੇ ਨਸ਼ੇ, ਸ਼ੋਰ ਨੇ ਇਹ, ਤੇ ਵੱਧ ਰਹੀ ਆਬਾਦੀ ਦਾਜ ਦੀ ਇੱਕ ਲਾਹਨਤ ਹੈ, ਪੰਜਾਬ ਦੇ ਲੋਕ ਗੀਤ, ਮਾਂ ਬੋਲੀ ਦਾ ਮਹੱਤਵ, ਕੰਪਿਊਟਰ ਦਾ ਯੁੱਗ, ਮਹਿੰਗਾਈ ਜਾਂ ਬੇਰੁਜ਼ਗਾਰੀ, ਪੰਜਾਬੀ ਸੱਭਿਆਚਾਰ ਜਾਂ ਬਦਲ ਰਿਹਾ ਪੰਜਾਬੀ ਸੱਭਿਆਚਾਰ, ਸੰਚਾਰ ਸਾਧਨ, ਫੈਸ਼ਨ ਜਾਂ ਭਰੂਣ ਹੱਤਿਆ, ਵਾਨੀ ਸ਼ੋਰ, ਪ੍ਰਦੂਸ਼ਣ ਜਾਂ ਵਾਤਾਵਰਨ ਪ੍ਰਦੂਸ਼ਣ, ਨੌਜਵਾਨਾਂ ਵਿੱਚ ਪ੍ਰਵਾਸ ਦੀ ਇੱਛਾ। 4 ਜਾਂ 5 ਪੇਜ ਦਾ ਲਿਖਣਾ। ਹਾਂਜੀ, ਅੱਗੇ ਸੰਖੇਪ ਰਚਨਾ, ਇਹ ਤਾਂ ਵੈਸੇ ਜੋ ਮਰਜ਼ੀ ਆਵੇ ਹੈ ਨਾ, ਕਿਉਂਕਿ ਉਹਨੂੰ ਸ਼ਾਰਟ ਕਰਕੇ ਲਿਖਣਾ ਹੁੰਦਾ, ਤੁਹਾਨੂੰ ਆ ਹੀ ਜਾਂਦਾ। ਬਸ ਉਹਨੂੰ ਧਿਆਨ ਦੇ ਨਾਲ ਪੜ੍ਹਨਾ ਕਿ ਹੈ ਕਿਸ ਰਾਈਟਰ ਦੀ। ਓਕੇ, ਰਾਈਟਰ ਨਹੀਂ, ਮਤਲਬ ਕਿ ਹੈ ਕਿਸ ਟੋਪਿਕ ਬਾਰੇ, ਠੀਕ ਹੈ। ਉਹ ਜੇ ਤੁਸੀਂ ਇਹਨੂੰ ਪੜ੍ਹ ਲਿਆ, ਤੁਹਾਨੂੰ ਪਤਾ ਲੱਗ ਜਾਣਾ। ਬਾਕੀ ਤੁਸੀਂ ਇਹ ਚੈੱਕ ਕਰ ਸਕਦੇ ਹੋ ਵੀ ਕਿਹੜੇ ਕਿਹੜੇ ਆਏ ਹੋਏ ਨੇ shanti guess paper 'ਚ। ਓਕੇ, ਬਾਕੀ ਉਹਨੂੰ ਪੈਰੇ ਨੂੰ ਜਦੋਂ ਪੜ੍ਹਦੇ ਨਾ, ਫਿਰ ਆਈਡੀਆ ਹੋ ਹੀ ਜਾਂਦਾ ਵੀ ਕਿਸ ਵਿੱਚੋਂ ਆ ਗਏ ਇਹ, ਕੀ ਕਿਹਾ ਗਿਆ ਇਹਦੇ ਵਿੱਚ। ਇਹ ਪਲੱਸ 2 ਦੇ ਵਿੱਚ ਵੀ ਕੀਤੇ ਹੋਏ ਹੁੰਦੇ ਹੋ ਤੁਸੀਂ। ਸੰਖੇਪ ਰਚਨਾ ਇੰਗਲਿਸ਼ 'ਚ ਵੀ ਹੁੰਦੀ ਆ, ਪੰਜਾਬੀ 'ਚ ਵੀ ਹੁੰਦੀ ਆ, ਠੀਕ ਹੈ। ਹਾਂਜੀ, ਅਤੇ ਅੱਗੇ ਹੈਗਾ ਨਾ ਵਿਆਕਰਨ, ਉਚਾਰਨ ਵਿਧੀ ਦੇ ਆਧਾਰ 'ਤੇ ਪੰਜਾਬੀ ਵਿਅੰਜਨਾਂ ਦਾ ਵਰਗੀਕਰਨ, ਪੰਜਾਬੀ ਧੁਨੀ ਦੇ ਪ੍ਰਬੰਧ ਬਾਰੇ ਜਾਣਕਾਰੀ, ਧੁਨੀ ਪ੍ਰਬੰਧ, ਇਹ ਸਾਰੇ ਆਪਾਂ ਨੇ ਕਰਵਾਏ ਹੋਏ ਨੇ, ਠੀਕ ਹੈ। ਇਹ ਤੁਸੀਂ ਆਪਣੇ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ ਸਾਰੇ ਪਲੇਲਿਸਟ ਦੇ ਵਿੱਚੋਂ ਵਿਜ਼ਿਟ ਕਰਕੇ। ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ ਪਲੇਲਿਸਟ, ਆਲ ਸਬਜੈਕਟਸ ਦੀ ਪਲੇਲਿਸਟ ਆ ਸਟੂਡੈਂਟਸ ਉਹ। ਕਿਤੇ ਸੋਚੋ ਕਿ ਇਹਦੇ ਇੰਗਲਿਸ਼ ਦੇ ਵੀਡੀਓਜ਼ ਨੇ ਵਿੱਚ, ਹੈ ਨਾ, ਸਾਰੇ ਸਬਜੈਕਟਸ ਨੇ ਉਹਦੇ ਵਿੱਚ, political science, history, sociology, physical education, Punjabi literature, Punjabi compulsory, English, ਸਾਰੇ ਸਬਜੈਕਟ ਕਰਵਾਏ ਹੋਏ ਨੇ। ਅਤੇ ਜਿਹੜੇ ਗ੍ਰਾਮਰ ਵਾਲੇ ਵੀਡੀਓ ਨੂੰ ਸਾਰੇ ਦੱਸੇ ਹੋਏ ਨੇ ਵੀ ਸੰਯੁਕਤ ਵਾਕ ਕਿਵੇਂ ਬਣਾਉਣਾ, ਠੀਕ ਹੈ, ਸਧਾਰਨ ਵਾਕ ਕਿਵੇਂ ਬਣਾਉਣਾ, ਮਹਾਂਪ੍ਰਾਣ ਧੁਨੀਆਂ ਕਿਹੜੀਆਂ ਨੇ, ਉਹ ਸਾਰਾ ਸਮਝਾਏ ਹੋਏ ਨੇ ਉਹਨਾਂ 'ਚ, ਠੀਕ ਹੈ। ਨਾਸਕੀ ਧੁਨੀਆਂ ਕਿਹੜੀਆਂ ਨੇ, ਲਗਾਖਰ ਕਿਹੜੇ ਨੇ, ਘੋਸ਼ ਤੇ ਅਘੋਸ਼ ਕਿਹੜੀਆਂ ਨੇ, ਸਾਰੇ ਸਮਝਾਏ ਹੋਏ ਨੇ। ਲੇਖ, ਕੰਪਿਊਟਰ, ਅਖਬਾਰ, ਭ੍ਰਿਸ਼ਟਾਚਾਰ, ਮਹਿੰਗਾਈ। ਪ੍ਰਦੂਸ਼ਣ। Thanks.